ਬੀਤੇ ਦਿਨ ਰਾਜਪੁਰੇ ਦੇ ਜੈਂਕਸ ਕਲੱਬ ਦੇ ਵੱਲੋਂ ਦੂਸਰਾ ਬੈਡਮਿੰਟਨ ਟੂਰਨਾਮੈਂਟ ਸਵਰਗੀ ਸ਼੍ਰੀ ਮਨੀਸ਼ ਵਰਮਾ ਜੋਨੀ ਜੀ ਦੀ ਯਾਦ ਵਿੱਚ ਸ਼ੁਰੂ ਕਰਵਾਇਆ ਗਿਆ। ਇਹ ਦੂਸਰੇ ਬੈਡਮਿੰਟਨ ਟੂਰਨਾਮੈਂਟ ਦੀ ਸ਼ੁਰੂਆਤ ਰਾਜਪੁਰਾ ਸਿਟੀ ਐਸਐਚਓ ਸਰਦਾਰ ਕਿਰਪਾਲ ਸਿੰਘ ਮੋਹੀ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਕੀਤੀ ਗਈ। ਇਸ ਮੌਕੇ ਤੇ ਜੈਂਟਸ ਕਲੱਬ ਰਾਜਪੁਰਾ ਦੇ ਲਗਭਗ ਸਾਰੇ ਮੈਂਬਰ ਸਾਹਿਬਾਨ ਮੌਜੂਦ ਰਹੀ ਉਥੇ ਹੀ ਜ਼ਰੂਰੀ ਰੁਚੀਵਿਆਂ ਕਰਕੇ ਰਾਜਪੁਰਦੀ ਮਾਨਯੋਗ ਐਮਐਲਏ ਮੈਡਮ ਨੀਨਾ ਮਿੱਤਲ ਉਹਨਾਂ ਦੇ ਪਤੀ ਸ਼੍ਰੀ ਅਜੀਤ ਮਿੱਤਲ ਅਤੇ ਵਿਸ਼ੇਸ਼ ਮਹਿਮਾਨ ਰਾਜਪੁਰਾ ਡੀਐਸਪੀ ਮਨਜੀਤ ਸਿੰਘ ਇਸ ਮੌਕੇ ਤੇ ਮੌਜੂਦ ਨਹੀਂ ਹੋ ਸਕੇ ਇਸ ਮੌਕੇ ਤੇ ਰਾਜਪੁਰਾ ਸਿਟੀ ਐਸਐਚਓ ਸਰਦਾਰ ਕਿਰਪਾਲ ਸਿੰਘ ਮੋਹੀ ਅਤੇ ਜੈਂਟਸ ਕਲੱਬ ਦੇ ਮੌਜੂਦਾ ਪਰਦਾਨ ਦਿਰਨੇਸ਼ ਮਹਿਤਾ ਵੱਲੋਂ ਉਕਤ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ ਆਏ ਹੋਏ ਖਿਡਾਰੀਆਂ ਦਾ ਹੌਸਲਾ ਵੀ ਬਧਾਇਆ ਗਿਆ ਇਸ ਮੌਕੇ ਤੇ ਰਾਜ ਪ੍ਰਸ਼ਾਸਨ ਸੀਟੀਐਸ ਐਚਓ ਸਰਦਾਰ ਕਿਰਪਾਲ ਸਿੰਘ ਮੋਹੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਨੂੰ ਜੜ ਤੋਂ ਖਤਮ ਕਰਨ ਦੇ ਪਿੱਛੇ ਸਭ ਤੋਂ ਫਰਟਾ ਹੱਥ ਇਹੋ ਜਿਹੀਆਂ ਸੰਸਥਾਵਾਂ ਦਾ ਹੈ ਜੋ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਖੇਡਾਂ ਵੱਲ ਪ੍ਰੇਰਿਤ ਕਰ ਰਹੀਆਂ ਨੇ ਉਹਨਾਂ ਕਿਹਾ ਕਿ ਜੈਂਟਸ ਕਲੱਬ ਰਾਜਪੁਰਾ ਨੂੰ ਜਦੋਂ ਵੀ ਸਾਡੀ ਕੀਤੇ ਲੋੜ ਪੈਂਦੀ ਹੈ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜੇ ਹਾਂ ਆਓ ਤੁਹਾਨੂੰ ਸੁਣਾਉਣਾ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਰਾਜਪੁਰਾ ਸਿਟੀ ਐਸ ਐਚਓ ਸਰਦਾਰ ਕਿਰਪਾਲ ਸਿੰਘ ਮੋਹੀ ਅਤੇ ਜੈਂਟਸ ਕਲੱਬ ਰਾਜਪੁਰਾ ਦੇ ਮੌਜੂਦਾ ਪ੍ਰਧਾਨ ਦਿਨੇਸ਼ ਮਹਿਤਾ ਦਾ ਮੈਂ ਧੰਨਵਾਦਾਂ ਜੀ ਸਾਰੇ ਕਲੱਬ ਟੀਮ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਮੱਤ ਦਿੱਤਾ ਆਪਣਾ ਮਹਿਤਾ ਜੀ ਤੇ ਆਪਣਾ ਰਮੇਸ਼ ਜੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਡੀਐਸਪੀ ਸਰਦਾਰ ਮਨਜੀਤ ਸਿੰਘ ਸਰਕਲ ਰਾਜਪੁਰਾ ਜਿਹੜਾ ਨੇ ਇੱਥੇ ਪਹੁੰਚਣਾ ਸੀਗਾ ਉਹ ਕੁਝ ਕਾਰਨਾ ਕਰਕੇ ਨਹੀਂ ਆ ਸਕੇ ਇਸ ਕਰਕੇ ਮੈਨੂੰ ਇੱਥੇ ਆਣਾ ਪਿਆ ਜਿਹੜਾ ਇਹ ਟੂਰਨਾਮੈਂਟ ਕਰਾ ਰਹੇ ਆ ਜੀ ਬਹੁਤ ਸ਼ਲਾਘਾ ਯੋਗ ਕੰਮ ਹੈ ਜੀ ਇਹਨਾਂ ਦਾ ਜਿਹੜਾ ਇਹ ਹਰ ਸਾਲ ਕਰਾਉਂਦੇ ਆ ਤੇ ਬਹੁਤ ਵਧੀਆ ਗੱਲ ਹੈ ਜਿਹੜੀ ਸ੍ਰੀ ਮਨੀਸ਼ ਜੀ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਂਦਾ ਹੈ ਇਦੇ ਨਾਲ ਜਿਹੜੇ ਬੱਚੇ ਆ ਕਾਫੀ ਉਹ ਪ੍ਰਭਾਵਿਤ ਹੁੰਦੇ ਆ ਜੀ ਜਿਹੜਾ ਅੱਜ ਦਾ ਦੌਰ ਚੱਲ ਰਿਹਾ ਦੇਖੋ ਕਿੰਨਾ ਮਾੜਾ ਦੌਰ ਚੱਲ ਰਿਹਾ ਜੋ ਬੱਚੇ ਨਸ਼ਿਆਂ ਦੇ ਵਿੱਚੋਂ ਹੀ ਨਿਕਲ ਕੇ ਦੁਬਾਰੇ ਗਵਰਨਮੈਂਟ ਦੇ ਸਹਿਯੋਗ ਨਾਲ ਲਈ ਤੇ ਚੜ੍ਹੇ ਆ ਬਹੁਤ ਧੰਨਵਾਦ ਇਹਦਾ ਗਵਰਨਮੈਂਟ ਦਾ ਜਿਹੜਾ ਦੁਬਾਰੇ ਬੱਚਿਆਂ ਨੂੰ ਬੜੇ ਨੇੜੇ ਲਾ ਕੇ ਹਸਪੀਟਲਾਂ 'ਚ ਇਲਾਜ ਕਰਾ ਕੇ ਜਿਨ੍ਹਾਂ ਦੇ ਮਾਪੇ-ਪਾਪਾਂ ਦੇ ਹਵਾਲੇ ਕੀਤਾ ਜਾ ਰਿਹਾ ਹੈ ਧੰਨਵਾਦ ਬਾਕੀ ਇਹ ਜੀ ਟੀਮਾਂ ਜਿਹੜੀਆਂ ਇਹ ਕਲੱਬ ਕਰਾਉਂਦੀਆਂ ਨੇ ਟੂਰਨਾਮੈਂਟ ਕਰਾਉਂਦੀਆਂ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਥੈਂਕ ਯੂ ਮਿਹਰਬਾਨੀ ਸਰ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧ ਅਮੋਹਮ ਚਲਾਈ ਗਈ ਹੈ ਐਦਾਂ ਦੀਆਂ ਸੰਸਥਾਵਾਂ ਵੱਲੋਂ ਐਦਾਂ ਦੇ ਕੰਮ ਕੀਤੇ ਜਾਣੇ ਕਿੰਨੇ ਸਾਰਥਕ ਸਿੱਧੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਸ਼ੇ ਤੇ ਕੰਟਰੋਲ ਹੋਇਆ ਨਾ ਜੀ ਉਹ ਐਸਜੀ ਸੰਸਥਾ ਕਰਕੇ ਹੀ ਨਸ਼ੇ ਦੇ ਕੰਟਰੋਲ ਹੋਇਆ ਇਹਨਾਂ ਸੰਸਥਾਨ ਨੇ ਜਿਹੜੀਆਂ ਪੰਜਾਬ ਦੀਆਂ ਉਹ ਬਹੁਤ ਸਹਿਯੋਗ ਕਰ ਰਹੀਆਂ ਨੇ ਤੇ ਅੱਗੇ ਆ ਕੇ ਕੰਮ ਕਰ ਰਹੀਆਂ ਨੇ ਉਹਨਾਂ ਕਰਕੇ ਜਿਹੜਾ ਇਹ ਮੋੜਾ ਯੂ ਟਰਨ ਲੱਗਿਆ ਉਹਨਾਂ ਕਰਕੇ ਹੀ ਲੱਗਿਆ ਸਰ ਕੀ ਕਹਿਣਾ ਚਾਹੁੰਦੇ ਹੋ ਜੋ ਪਾਰਟਿਸਪੇਟ ਬੱਚੇ ਕਰ ਰਹੇ ਆ 3-4 ਦਿਨ ਜੋ ਹੋਏ ਟੂਰਨਾਮੈਂਟ ਚੱਲਣਾ ਬੱਚਿਆਂ ਨੂੰ ਬੱਚਿਆਂ ਨੂੰ ਜੀ ਬਹੁਤ ਮਤਲਬ ਬੱਚੇ ਕਾਫੀ ਖੁਸ਼ ਨੇ ਹੁਣ ਤੁਸੀਂ ਸਾਹਮਣੇ ਆਪਾਂ ਦੇਖਿਆ ਤੇ ਇਹ ਜੀ ਟੂਰਨਾਮੈਂਟ ਚ ਹਰ ਕੇ ਖੁਸ਼ੀ ਹੁੰਦਾ ਜੀ ਆਪਾਂ ਵੀ ਖੁਸ਼ ਹੁੰਨੇ ਆ ਬੱਚੇ ਵੀ ਖੁਸ਼ ਹੁੰਨੇ ਆ ਜੇ ਜਿਹੜੀ ਟੀਮਾਂ ਕਰਾਉਣ ਵਾਲੀਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇਦਾਂ ਦੇ ਟੂਰਨਾਮੈਂਟ ਹੁੰਦੇ ਰਹਿਣ ਥੈਂਕ ਯੂ ਅੱਜ ਹਮਾਰੇ ਬਹੁਤ ਹੀ ਅਜੀਜ਼ ਮਨੀਸ਼ ਵਰਮਾ ਜੀ ਦੀ ਯਾਦ ਮੈਂ ਜੋ ਕਿ ਇਹ ਦੂਸਰਾ ਬੈਡਮਿੰਟਨ ਟੂਰਨਾਮੈਂਟ कराया जा रहा है इसके उपलक्ष्य में सभी जेंट्स मेंबर्स की तरफ से हमारे आए हुए गेस्ट ऑफ ऑनर सरदार कीर्तपाल सिंह जी का बहुत बहुत भो स्वागत करता हूं क्लब में और आशा करता हूं कि फ्यूचर में भी इसी तरह जो आए हुए हमारे बच्चे हैं जो हमारे प्रतियोगी हैं उनको आशीर्वाद देते रहेंगे उनको बढ़ावा देते रहेंगे उनका अफसावर्धन करते रहेंगे तो इसी तरह से जो क्लब के लिए हमारे साथ में हमारे फाउंडर मेंबर देवी नंदन जी आए हुए हैं रमेश बाबा जी आए हुए हैं रमेश पाहुजा जी आए हुए हैं अश्वनी वर्मा जी मनोज चोपड़ा जी जो कि हमारे प्रोजेक्ट चेयरमैन हैं मुकेश जी नाटी जी आज हमारे सारे कुलदीप जी अश्वनी चावला जी चेतन वर्मा जी काफ़ी संख्या में हमारे श्याम सुंदर सिंगला जी मतलब सारे इतने हमारे नाम में मतलब इतने क्लब मेंबरों का इतना आके बच्चों का हस्सा बढ़ा है तो सभी क्लब मेंबरों की तरफ से बच्चों के लिए बहुत बहुत आशीर्वाद और आशा करता हूँ ईश्वर से कि बच्चे जिस उम्मीद के साथ यहाँ पर आए हैं उनको आगे तरक्की मिले खेल के क्षेत्र में पढ़ाई के क्षेत्र में आगे बढ़े और क्लब जॉइंट्स की तरफ से जॉइंट्स क्लब की तरफ से जो भी सहयोग हो सकेगा बच्चों के लिए पूरा किया जाए आज जो टूर्नामेंट के पार्टीसपेंट हैं करीबन अठत्ती मैचिज़ होने विद इन फोर डेज़ के अंदर तो काफ़ी स्ट्रेंथ न बच्चे आए हैं तो इस अंदर सिंगल डबल ओपन प्लस इस अंदर एक नव असं एड करता है 40 प्लस ਵੈਟਰਨ ਜਿਹਨੂੰ ਵੈਟਰਨ ਕਹਿੰਦੇ 40 प्लस A ਇਸ ਦੇ ਗਰੁੱਪ ਦੇ ਵੀ ਮੈਂਬਰ ਵਿੱਚ ਆ ਗਏ ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੀ ਐਂਟਰੀਜ਼ ਬਹੁਤ ਜ਼ਿਆਦਾ ਹੈ ਉਹਨਾਂ ਦੀ ਐਂਟਰੀਜ਼ ਬਹੁਤ ਜ਼ਿਆਦਾ ਆਈਆਂ ਤੇ ਇਹ ਕਾਫੀ ਐਂਟਰੀਜ਼ ਅਸੀਂ ਕਾਊਂਟ ਕਰ ਰਹੇ ਹਾਂ ਵੀ ਜਿਹੜੀ ਸਾਨੂੰ ਸੋਸ ਤੋਂ ਵੀ ਜ਼ਿਆਦਾ ਮਿਲੇ ਤੇ ਲੱਗਦਾ ਇਸ ਵਾਰ ਜੋ ਟਰਨਮੈਂਟ ਹੋਏਗਾ ਕਾਫੀ ਦਿਲਚਸਪ ਹੋਏਗਾ ਪਿਛਲੇ ਸਾਲ ਤੋਂ ਤੁਹਾਡੇ ਸਾਹਮਣੇ ਹੀ ਹੈ ਸਾਰੇ ਵੱਟ ਚੜ੍ਹ ਕੇ ਦੇ ਰਹੇ ਸਾਰੇ ਕਲੱਬ ਦੇ ਮੈਂਬਰ ਵੀ ਵੱਟ ਚੜ੍ਹ ਕੇ ਆਏ ਹੋਏ ਸਾਰਿਆਂ ਨੂੰ ਉਤਸ਼ਾਹ ਹੈ ਕਿ ਆਪਣਾ ਜਿਹੜਾ ਮੈਚ ਹੈ ਇਸ ਵਾਰੀ ਬਹੁਤ ਵਧੀਆ ਜਾਂਦੇ न्यूज 89 पंजाब दे ली राजपुरा तो पत्रकार मोहित कुमार दी खास रिपोर्ट न्यूज 89 पंजाब हर खबर जिद्दाह हो बे असर